ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੇ ਦਿਨੀ ਸ਼੍ਰੀ ਹੇਮਕੁੰਟ ਸਾਹਿਬ ਦੀ ਸੀਰੀਜ਼ ਜਿਹੜੀ ਆ ਉਹ ਚੱਲ ਰਹੀ ਹੈ। ਤੇ ਕੱਲ ਅਸੀਂ ਪਿਛਲੀ ਵੀਡੀਓ ਦੇ ਵਿੱਚ ਗੋਬਿੰਦ ਧਾਮ ਤੋਂ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਪਹੁੰਚੇ ਸੀਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਥੋੜ੍ਹੇ ਜਿਹੇ ਮੈਂ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਣਾ ਵਾ ਗੋਬਿੰਦ ਘਾਟ ਸਾਹਿਬ ਦੇ। ਤੇ ਇਸ ਤੋਂ ਬਾਅਦ ਅਸੀਂ ਚੱਲਦੇ ਹਾਂ, ਤੁਹਾਨੂੰ badrinath ਲੈ ਕੇ ਚੱਲਦੇ ਹਾਂ ਤੇ badrinath ਵੀ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਮਾਨਾ ਪਿੰਡ ਦੇ ਵੀ ਦਿਖਾ ਕੇ ਲਿਆਵਾਂਗੇ, ਮਾਨਾ ਪਿੰਡ, ਉੱਥੋਂ ਦਾ ਰਹਿਣ ਸਹਿਣ ਕਿਹੋ ਜਿਹਾ। ਤੇ ਅਗਲੀਆਂ ਦੋ ਵੀਡੀਓ ਜਿਹੜੀਆਂ ਨੇ ਉਹ ਜ਼ਰੂਰ ਦੇਖਿਓ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ, ਹਾਈਪ ਕਰਿਓ। ਧੰਨਵਾਦ। ਲਓ ਜੀ, ਹੁਣ ਅੰਦਰ ਆ ਗਏ ਹਾਂ ਤੇ ਮੈਂ ਸਿੱਧੇ ਤੁਹਾਨੂੰ ਦਰਬਾਰ ਸਾਹਿਬ ਦੇ ਹੀ ਦਰਸ਼ਨ ਕਰਾਉਣਾ ਵਾ। ਤੇ ਅੱਜ ਤਰੀਕ ਹੈਗੀ ਆ ਜੀ 12, ਯਾਨੀ ਕਿ 10 ਤਰੀਕ ਨੂੰ ਕਲੋਜ਼ਿੰਗ ਤੋਂ ਬਾਅਦ ਇੱਥੇ ਬਿਲਕੁਲ ਸੰਗਤਾਂ ਜਿਹੜੀਆਂ ਨੇ ਤਕਰੀਬਨ ਕਹਿ ਲਓ ਤੁਸੀਂ ਕਿ 5% ਸਿਰਫ ਸੰਗਤਾਂ ਜਿਹੜੀਆਂ ਇੱਥੇ ਰਹਿ ਗਈਆਂ ਨੇ। ਤੇ ਆਹ ਦੇਖੋ ਚਿੜੀ, ਜਿਹੜੇ ਸਾਡੇ ਪੰਜਾਬ 'ਚ ਇਸ ਟਾਈਮ ਚਿੜੀ ਨਹੀਂ ਲੱਭਦੀ, ਇੱਥੇ ਵੇਖੋ ਵਾਧੂ ਚਿੜੀਆਂ। ਤੇ ਉਹ ਦੋ ਤਿੰਨ ਸਾਹਮਣੇ ਨੇ। ਤੇ ਦਰਬਾਰ ਦੇ ਹੁਣ ਅੰਦਰ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ।
ਹੁਣ ਇੱਥੋਂ ਚਾਲੇ ਮਾਰਨ ਲੱਗੇ ਆ ਜੀ badrinath ਵੱਲ ਨੂੰ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ। ਤੇ ਇਹ ਕੁਛ ਗੁਰਦੁਆਰਾ ਸਾਹਿਬ ਦੀਆਂ ਸਰਾਵਾਂ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੇਮਕੁੰਟ ਨਿਵਾਸ। ਤੇ ਇਸ ਪਾਸੇ ਥੋੜ੍ਹਾ ਜਿਹਾ ਇੱਕ ਇਤਿਹਾਸ ਵੀ ਲਿਖਿਆ ਹੋਇਆ, ਉਹ ਵੀ ਮੈਂ ਝਾਤ ਪਵਾ ਦਿੰਦਾ ਤੁਹਾਨੂੰ। ਤੇ ਕੱਲ੍ਹ ਵਾਸਤੇ ਅਸੀਂ ਇੱਥੋਂ ਬੱਸ ਲੈ ਕੇ ਨਿਕਲਾਂਗੇ। ਦੇਖੋ ਛੋਟਾ ਜਿਹਾ ਟਰੈਕਟਰ, ਬਹੁਤ ਸੋਹਣੀ ਧੁੱਪ ਲੱਗੀ ਹੋਈ ਆ। ਤੇ ਇਹ ਲਿਖਿਆ ਜੀ ਛੋਟਾ ਜਿਹਾ ਇੱਕ ਇਤਿਹਾਸ, ਇਹਦੇ ਤੇ ਵੀ ਤੁਸੀਂ ਝਾਤ ਮਾਰ ਸਕਦੇ ਹੋ, ਇਤਿਹਾਸ ਪੜ੍ਹ ਲਿਓ। ਤੇ ਹੁਣ ਬਾਹਰ ਜਿਹੜੀ ਆ ਉਹ ਗੱਡੀ ਆ ਚੁੱਕੀ ਆ, ਤੇ ਗੱਡੀ 'ਚ ਹੁਣ ਬੈਠਦੇ ਆ ਤੇ ਗੱਲਬਾਤ ਲੱਗੇ ਆ ਬਾਬਾ ਜੀ ਕਰਨ। ਲਓ ਜੀ, ਸਾਹਮਣੇ ਦੇਖੋ ਪਹਾੜ badrinath ਦੇ, ਤੇ badrinath ਵਾਲੇ ਸੜਕ ਦੇ ਉੱਤੇ ਰੋਡ ਤੇ ਆਪਾਂ ਚੜ੍ਹ ਗਏ ਆ। ਤੇ ਗੁਰਦੁਆਰਾ ਗੋਬਿੰਦ ਘਾਟ ਤੋਂ ਚੱਲ ਕੇ ਤੇ ਸਾਡੇ ਨਾਲ ਪਿੱਛੇ ਸਾਰੀਆਂ ਸਾਡੀਆਂ ਸੰਗਤਾਂ ਖੜੀਆਂ ਨੇ ਤੇ ਸਾਡੀ ਇੱਕ ਕੁੜੀ ਜੈਕਾਰਾ ਲਾਏਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇਹ ਸਾਰੀਆਂ ਸੰਗਤਾਂ ਜਿਹੜੀਆਂ ਰਿਸ਼ੀਕੇਸ਼ ਤੋਂ ਆਪਾਂ ਇਕੱਠੇ ਤੁਰੇ ਸੀ ਨਾ, ਤੇ ਇਕੱਠੇ ਯਾਤਰਾ ਕੀਤੀ ਆ, ਤੇ ਅੱਜ ਤੱਕ, ਅੱਜ ਤਰੀਕ ਹੈਗੀ ਆ ਜੀ 12, ਤੇ 6 ਤਰੀਕ ਤੋਂ ਚੱਲੇ ਸੀ।
12।
ਹਾਂਜੀ, ਤੇ 12 ਤਰੀਕ ਤੱਕ ਅੱਜ 7 ਦਿਨ ਹੋ ਗਏ ਆ, ਤੇ ਅੱਜ ਸਾਰੀ ਸੰਗਤ ਜਿਹੜੀ ਉਹੀ ਸਾਡੀ ਅੱਜ ਵੀ ਇਕੱਠੀ ਆ।
ਬਿਲਕੁਲ।
ਤੇ ਇਹ badrinath ਵਾਲੇ ਰੋਡ ਦੇ ਉੱਤੇ ਹੁਣ ਅਸੀਂ ਚੜ੍ਹ ਗਏ ਆ ਤੇ ਇੱਥੋਂ ਹੁਣ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਚੜ੍ਹਾਈਆਂ ਤੇ badrinath ਦਾ ਥੋੜ੍ਹਾ ਇਤਿਹਾਸ ਵੀ ਦੱਸਾਂਗੇ ਤੁਹਾਨੂੰ। badrinath ਤੋਂ ਜਾਂਦੇ ਆ ਗੋਬਿੰਦ ਘਾਟ ਤੋਂ ਕੋਈ ਤਕਰੀਬਨ 3 ਕੁ ਕਿਲੋਮੀਟਰ ਅੱਗੇ ਆ ਕੇ ਰੁਕੇ ਆ। ਇਹ ਆ ਵਿਊ ਥੋੜ੍ਹਾ ਜਿਹਾ। ਤੇ ਇਹ ਜਿਹੜਾ ਤੁਸੀਂ ਲਾਲ ਲਾਲ ਦੇਖ ਰਹੇ ਹੋ ਨਾ ਪਿੰਡ ਦੇ ਵਿੱਚ ਫਸਲ, ਲਾਲ ਲਾਲ ਜਿਹੜੀ ਫਸਲ ਆ, ਇਹ ਕਹਿੰਦੇ ਰਾਮਦਾਣਾ ਕਹਿੰਦੇ ਇਹਨੂੰ। ਤੇ ਇਹ ਇਸ ਫਸਲ ਦਾ, ਇਹ ਹੁਣ ਪੱਕ ਰਹੀ ਆ, ਹੌਲੀ ਹੌਲੀ ਚਿੱਟੀ ਹੋ ਜਾਏਗੀ। ਕਹਿੰਦੇ ਇਸ ਫਸਲ ਦੀ ਮਠਿਆਈ ਬਣਦੀ ਆ। ਇਹ ਅਸੀਂ ਹੁਣ ਪਾਂਡੂਕੇਸ਼ਵਰ ਪਾਰ ਕੀਤਾ ਵਾ ਤੇ ਅਗਲਾ ਕਸਬਾ ਆਇਆ ਵਾ। ਲਓ ਜੀ, ਕਰੋ ਚੈੱਕ ਪਹਾੜਾਂ ਨੂੰ, ਸਿਰ ਦੇ ਉੱਤੇ ਪਹਾੜ। ਤੇ ਰੋਡ ਪਿਛਲੇ ਸਾਲ ਨਾਲੋਂ ਗਿੱਲ ਸਾਹਿਬ ਰੋਡ ਵਧੀਆ ਬਣ ਗਿਆ।
ਵਧੀਆ ਬਣ ਗਿਆ ਜੀ।
ਪਿਛਲੇ ਸਾਲ ਇਹ ਰੋਡ ਨਾ ਬਹੁਤ ਖਰਾਬ ਸੀਗਾ।
ਉਦੋਂ ਮੀਂਹ ਬਹੁਤ ਪਏ ਸੀ ਤੁੰਗ ਸਾਹਿਬ।
ਇਹ ਪੁਲ ਤੋਂ ਪਹਿਲਾਂ ਬਹੁਤ ਖਰਾਬ ਸੀਗਾ ਰਸਤਾ।
ਚਿੱਕੜ ਘਣ ਬਹੁਤ ਸੀਗਾ।
ਇਸ ਵਾਰ ਠੀਕ ਆ, ਪੁਲ ਵੀ ਪਿਛਲੀ ਵਾਰ ਚਾਲੂ ਹੋ ਚੁੱਕਾ ਸੀਗਾ।
ਹਾਂ, ਪਹਿਲਾਂ ਉਹ ਲੰਘੇ ਸੀ, ਹੁਣ ਆਹ ਚਾਲੂ।
ਹਾਂ, ਇਹ ਪੁਲ ਬਹੁਤ ਸੋਹਣਾ ਚਾਲੂ ਹੋਇਆ ਵਾ। ਇਹ ਵੀ 2 ਸਾਲ ਹੀ ਹੋਏ ਕਹਿੰਦੇ ਬਣਿਆ ਨੂੰ ਇਹਨੂੰ।
ਵਾਹ ਜੀ ਵਾਹ। ਹੁਣ ਆਏਗਾ ਜੀ ਹਨੂੰਮਾਨ ਚੱਟੀ ਆਏਗੀ ਹੁਣ
ਸਾਫ ਬਣ ਗਿਆ ਜੀ ਇੱਥੇ।
ਰੋਡ ਬਹੁਤ ਬਹੁਤ ਬਹੁਤ।
ਥੋੜਾ ਜਿਹਾ ਅੱਗੇ। ਰੋਡ ਵੀ ਵੱਡਾ ਕਰਤਾ, ਪਹਿਲੇ ਰੋਡ ਛੋਟਾ ਹੁੰਦਾ ਸੀਗਾ, ਹੁਣ ਰੋਡ ਥੋੜਾ ਵੱਡਾ ਕਰਤਾ। ਤੇ ਇੱਧਰ ਨੂੰ ਚੜ੍ਹਾਈ ਜਿਹੜੀ ਆ ਕੁਝ ਜ਼ਿਆਦਾ ਵਾ। ਲਓ ਜੀ, ਆ ਗਿਆ ਜੀ ਹਨੂੰਮਾਨ ਚੱਟੀ। ਇਹ ਹਨੂੰਮਾਨ ਚੱਟੀ ਜਿਹੜੀ ਆ,
ਪਹੁੰਚ ਗਏ ਜੀ ਆਪਾਂ ਹਨੂੰਮਾਨ ਚੱਟੀ।
ਇਹ ਆ ਜੀ ਹਨੂੰਮਾਨ ਚੱਟੀ। ਹਨੂੰਮਾਨ ਚੱਟੀ ਦਾ ਇਤਿਹਾਸ ਜਿਹੜਾ ਵਾ ਉਹ ਇਹ ਆ ਕਿ ਇਹ ਹਨੂੰਮਾਨ ਮੰਦਿਰ ਆ, ਤੇ ਜਦੋਂ ਇੱਧਰ ਨੂੰ ਪਾਂਡਵ ਆਏ ਨੇ ਤਾਂ ਹਨੂੰਮਾਨ ਜੀ ਦਿਖਾਇਆ ਗਿਆ ਕਿ ਬਜ਼ੁਰਗ ਸੀਗੇ ਉਸ ਟਾਈਮ ਤੇ, ਤੇ ਭੀਮ ਨੂੰ ਰਸਤੇ ਦੇ ਵਿੱਚ ਠੇਡਾ ਲੱਗਾ ਸੀਗਾ ਤੇ ਉਹਨੇ ਉਸ ਚੀਜ਼ ਨੂੰ ਚੁੱਕ ਕੇ ਪਰੇ ਕਰਨਾ ਚਾਹਿਆ ਤੇ ਦੇਖਿਆ ਤੇ ਹਨੂੰਮਾਨ ਦੀ ਪੂਛ ਸੀਗੀ। ਤੇ ਹਨੂੰਮਾਨ ਦੀ ਪੂਛ ਜਿਹੜੀ ਸੀ ਉਹ ਰਸਤੇ ਵਿੱਚ ਚੁੱਕਣ ਦੀ। ਇਹ ਆ ਜੀ ਉਹ ਹਨੂੰਮਾਨ ਮੰਦਿਰ ਜਿੱਥੇ ਭੀਮ ਨੇ ਪੂਛ ਨੂੰ ਚੱਕਿਆ ਸੀਗਾ ਤੇ ਪੂਛ ਜਿਹੜੀ ਆ ਹਨੂੰਮਾਨ ਜੀ ਦੀ ਚੱਕੀ ਨਹੀਂ ਸੀ ਗਈ। ਇਹ ਉਹ ਸਥਾਨ ਹਨੂੰਮਾਨ ਚੱਟੀ ਉੱਪਰ ਲਿਖਿਆ ਹੋਇਆ ਵਾ, ਇਹ ਦੇਖ ਸਕਦੇ ਹੋ ਤੁਸੀਂ। ਇਹ ਮੰਦਿਰ ਆ ਤੇ ਅੰਦਰ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਕੇ ਆ ਰਹੀਆਂ ਨੇ ਤੇ ਬਾਹਰ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਸਜੀਆਂ ਹੋਈਆਂ ਨੇ। ਤੇ ਕਾਫੀ ਟ੍ਰੈਫਿਕ ਜਿਹੜੀ ਆ, ਜਿੰਨੀ ਟ੍ਰੈਫਿਕ ਆਉਂਦੀ ਆ ਇੱਥੇ ਜ਼ਿਆਦਾਤਰ ਟ੍ਰੈਫਿਕ ਜਿਹੜੀ ਆ ਰੁਕ ਕੇ ਜਾਂਦੀ ਆ। ਤੇ ਤਰ੍ਹਾਂ ਤਰ੍ਹਾਂ ਦਾ ਖਾਣਾ ਦਾਣਾ ਵੀ ਇੱਥੇ ਬਹੁਤ ਸੋਹਣਾ ਵਾ। ਆਹ ਦੇਖੋ ਜਿੱਦਾਂ ਬੂੰਦੀ, ਮੋਟੀ ਕਚੌਰੀ, ਗੋਲਗੱਪਾ ਚੱਲ ਰਿਹਾ ਬਈ। ਜਿੰਨੀਆਂ ਵੀ ਸੰਗਤਾਂ badrinath ਦਰਸ਼ਨਾਂ ਲਈ ਜਾਂਦੀਆਂ ਨੇ, ਉਹ ਸਾਰੀਆਂ ਹੀ ਸੰਗਤਾਂ ਜਿਹੜੀਆਂ ਨੇ ਇੱਥੇ ਹਨੂੰਮਾਨ ਚੱਟੀ ਜਿਹੜਾ ਹਨੂੰਮਾਨ ਜੀ ਦੇ ਮੰਦਿਰ ਇੱਥੇ ਮੱਥਾ ਟੇਕ ਕੇ ਤੇ ਫਿਰ ਅੱਗੇ ਜਾਂਦੀਆਂ ਨੇ। ਤੇ ਬਹੁਤ ਇਤਿਹਾਸਕ ਮੰਦਿਰ ਹੈ ਵੀ, ਤੇ ਬਿਲਕੁਲ ਪਹਾੜੀ ਦੇ ਕੰਢੇ ਤੇ ਆ, ਦਰਿਆ ਦੇ ਕੰਢੇ ਤੇ ਆ। ਤੇ ਇੱਧਰ ਅੱਗੇ ਰਸਤਾ ਜਿਹੜਾ ਵਾ ਉਹ ਸ਼ੁਰੂਆਤ ਹੋ ਗਿਆ। ਇੱਧਰ ਅੱਗੇ ਹੋਰ ਚੜ੍ਹਾਈਆਂ, ਬਹੁਤ ਜ਼ਿਆਦਾ ਚੜ੍ਹਾਈਆਂ ਨੇ ਤੇ ਪਹਾੜ ਜਿਹੜੇ ਨੇ ਕੱਚੇ ਨੇ ਤੇ ਖਰਾਬ ਮੌਸਮ ਦੇ ਟਾਈਮ ਦੇ ਵਿੱਚ, ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇਹ ਰਸਤਾ ਜਿਹੜਾ ਵਾ ਉਹ ਹੁਣ ਵੱਡਾ ਕਰ ਦਿੱਤਾ ਵਾ। ਕਾਫੀ ਸਹੂਲਤਾਂ ਦੇ ਦਿੱਤੀਆਂ ਨੇ ਇਸ ਰਸਤੇ ਨੂੰ, ਪਹਿਲੇ ਕਾਫੀ ਕੱਚਾ ਰਹਿੰਦਾ ਸੀਗਾ ਇਹ ਰਸਤਾ। ਇਹ ਆ ਜੀ ਹਨੂੰਮਾਨ ਚੱਟੀ। ਹੁਣ ਅਸੀਂ ਇੱਥੋਂ ਅੱਗੇ ਚੱਲਦੇ ਹਾਂ। ਵੇਖੋ ਜੀ ਰੋਡ, ਰੋਡ ਦੇ ਨਜ਼ਾਰੇ ਤੇ ਪਹਾੜਾਂ ਦੇ ਵਿਊ ਵੀ ਬਹੁਤ ਵਧੀਆ ਨੇ। ਤਕਰੀਬਨ 2560 ਐਲਟੀਟਿਊਡ, ਸਮੁੰਦਰ ਤਲ ਤੋਂ 2560 ਆ ਗਏ। ਹੁਣ badrinath ਦੇਖਦੇ ਆ ਜਾ ਕੇ ਕਿ ਕਿੰਨਾ ਐਲਟੀਟਿਊਡ ਆ। ਤੇ ਰੋਡ ਜਿਹੜੇ ਆ ਉਹ ਅੱਗੇ ਨਾਲੋਂ ਬਹੁਤ ਵਧੀਆ ਬਣ ਚੁੱਕੇ ਆ ਹੁਣ। ਰੋਡ 'ਚ ਕੋਈ ਕਮੀ ਨਹੀਂ ਰਹੀ ਇੱਥੋਂ ਤੱਕ, ਜਿੱਥੋਂ ਤੱਕ ਅਸੀਂ ਹਲੇ ਆਏ ਆ ਇੱਥੋਂ ਤੱਕ ਰੋਡ ਠੀਕ ਆ। ਤੇ ਚੜ੍ਹਾਈ ਤਾਂ ਜ਼ਰੂਰ ਪਏਗੀ ਤੁਹਾਨੂੰ, ਜਿਸ ਤਰ੍ਹਾਂ ਹੁਣ ਚੜ੍ਹਾਈ ਦੇਖ ਰਹੇ ਆ, ਚੜ੍ਹਾਈ ਤੇ ਕਾਫੀ ਆ। ਉਹ ਦੇਖ ਲਓ ਉੱਪਰ ਵੀ ਕੰਮ ਚੱਲ ਰਿਹਾ ਬਈ ਪਹਾੜਾਂ ਦੇ, ਕੱਚੇ ਪਹਾੜ ਨੇ, ਟੁੱਟਦੇ ਨੇ ਆ, ਸਾਰੇ ਕੰਮ ਚੱਲ ਰਿਹਾ ਇੱਧਰ, ਪਾਈਪਾਂ ਲੱਗੀਆਂ ਹੋਈਆਂ ਨੇ।
ਕਿਆ ਖੂਬਸੂਰਤੀ ਆ ਪਹਾੜਾਂ ਦੀ। ਤੇ ਇੱਥੋਂ ਹੀ ਤਕਰੀਬਨ ਮੈਂ ਤੁਹਾਨੂੰ ਦਿਖਾ ਦੇਣਾ ਵਾ, ਪਿਛਲੇ ਪਾਸਿਓਂ ਅਸੀਂ ਆਏ ਆ ਹਨੂੰਮਾਨ ਚੱਟੀ, ਉਹ ਥੱਲੇ ਰਹਿ ਗਿਆ ਹਨੂੰਮਾਨ ਚੱਟੀ ਪਿੱਛੇ, ਤੇ ਇਸ ਪਾਸਿਓਂ ਆਏ ਆ। ਤੇ ਇਹ ਕੱਚੇ ਪਹਾੜ ਜਿਹੜੇ ਆ ਉਹ ਤੋੜ ਤੋੜ ਕੇ ਇਹਨਾਂ ਦੇ ਵਿੱਚ ਸਰੀਏ ਪਾਈਪਾਂ ਲਾ ਰਹੇ ਆ, ਜਿਹੜੇ ਪਾਣੀ ਇਹਨਾਂ ਦੇ ਵਿੱਚੋਂ ਰਿਸ ਕੇ ਬਾਹਰ ਆ ਜੇ ਤੇ ਪਹਾੜ ਉਸੇ ਤਰ੍ਹਾਂ ਮਿੱਟੀ ਖੜੀ ਰਵੇ। ਇਹ ਦੇਖੋ ਇੱਥੋਂ ਲੈਂਡਸਲਾਈਡ ਹੋਈ ਸੀਗੀ।
ਜਾਲ ਲੱਗੇ।
ਆਹ ਚੈੱਕ ਕਰੋ ਬਈ, ਵੇਖੋ ਪੱਕੇ ਪਹਾੜ ਨੇ ਤੇ ਤੋੜ ਤੋੜ ਕੇ ਇਹ ਬਣਾਏ ਹੋਏ ਨੇ, ਸੜਕ ਨੂੰ ਚੌੜਾ ਕੀਤਾ ਹੋਇਆ ਵਾ। ਇਹ ਸਾਰੇ ਪਹਾੜ ਪੱਕੇ ਨੇ, ਇਹ ਦੇਖ ਸਕਦੇ ਹੋ ਤੁਸੀਂ। ਤੇ ਪਿੱਛੇ ਜਿਹੜੇ ਕੱਚੇ ਪਹਾੜ ਸੀ ਉਹ ਲੰਘ ਗਏ ਆ, ਇਹ ਅੱਗੇ ਪੱਕੇ ਪਹਾੜ ਸ਼ੁਰੂ ਹੋ ਗਏ ਆ। ਤੇ ਕਿਆ ਖੂਬਸੂਰਤ ਨਜ਼ਾਰਾ, ਦੂਰ ਤੱਕ ਬੱਸ ਆ ਰਹੀ ਹੈ, ਦੂਰ ਤੱਕ ਦਿਖ ਰਹੀ ਹੈ।
ਹਾਂ, ਤਾਜ਼ਾ ਗਿਰਿਆ ਲੱਗਦਾ।
ਤੇ ਇਹ ਖੂਬਸੂਰਤੀ ਆ ਪਹਾੜਾਂ ਦੀ। ਵਿਊ ਤੇ ਬੜੇ ਵਧੀਆ ਨੇ। ਗਿੱਲ ਸਾਹਿਬ ਨਾਲ ਇੱਕ ਛੋਟੀ ਜਿਹੀ ਗੱਲ ਕਰਦੇ ਆ।
ਹਾਂਜੀ ਜੀ ਜੀ,
ਗਿੱਲ ਸਾਹਿਬ, ਪਹਾੜਾਂ ਵੱਲ ਵੇਖ ਕੇ ਹੁਣ ਲੇਹ ਲਦਾਖ ਦੀ ਯਾਦ ਆਉਣ ਪਈ, ਕਿਉਂਕਿ ਲੇਹ ਲਦਾਖ ਦਾ ਟੂਰ ਇਸ ਵਾਰ ਜਿਹੜਾ ਕੈਂਸਲ ਕਰਨਾ ਪਿਆ ਸਾਨੂੰ।
ਬਿਲਕੁਲ ਜੀ ਬਿਲਕੁਲ। ਕੈਂਸਲ ਹੋ ਗਿਆ ਜੀ ਤੇ
ਤੇ 25 ਅਗਸਤ ਨੂੰ ਜਾਣਾ ਸੀ ਤੇ ਪੰਜਾਬ ਦੇ ਵਿੱਚ ਹਾਲਾਤ ਬਹੁਤ ਗਲਤ ਹੋ ਗਏ ਸੀਗੇ, ਹੜ੍ਹ ਆ ਗਿਆ ਸੀਗਾ, ਇਸ ਕਰਕੇ ਅਸੀਂ ਜਾ ਨਹੀਂ ਸਕੇ।
ਹਾਲਾਤ ਠੀਕ ਨਹੀਂ ਸੀ, ਬਾੜ ਆ ਗਈ ਸੀ, ਗਲਤ ਹੋ ਗਏ ਸੀਗੇ। ਅਸੀਂ ਜਾ ਵੀ ਸਕਦੇ ਸੀ ਪਰ ਸਾਡਾ ਮਨ ਨਹੀਂ ਕਰਿਆ ਤੁੰਗ ਸਾਹਿਬ, ਸਾਡੇ ਜਾਣ ਮਨ ਨਹੀਂ ਕੀਤਾ ਵੀ ਕਿ।
ਮਤਲਬ ਪੰਜਾਬ ਨੂੰ ਛੱਡ ਕੇ ਜਾਣ ਦਾ ਮਨ ਨਹੀਂ ਕੀਤਾ। ਤੇ ਹੁਣ ਅਗਲੇ ਸਾਲ ਜਿਹੜਾ ਵਾ ਉਹ ਦੇਖਾਂਗੇ ਜੁਲਾਈ 'ਚ, ਉਸ ਤੋਂ ਪਹਿਲੇ ਟੂਰ ਤੁਹਾਨੂੰ ਦਿਖਾਵਾਂਗੇ।
ਹਾਂ ਬਿਲਕੁਲ ਜੀ ਬਿਲਕੁਲ।
ਹੁਣ ਇਸ ਤੋਂ ਬਾਅਦ ਅਗਲਾ ਟੂਰ ਕੋਸ਼ਿਸ਼ ਕਰਾਂਗੇ ਰਾਜਸਥਾਨ ਦਾ ਟੂਰ ਲਗਾਉਣਾ ਸੀ, ਚਾਹੇ ਗੁਜਰਾਤ ਤੱਕ ਵੀ ਜਾਣਾ ਪਏ, ਜਿੱਥੋਂ ਸਾਡਾ ਮਨ ਕੀਤਾ ਵੀ ਹੁਣ ਵਾਪਸੀ, ਉੱਥੋਂ ਵਾਪਸੀ ਆ ਜਾਂਗੇ।
ਵੀ ਇੱਕ ਟੂਰ ਲਾਉਣ ਦੀ, ਉਦੋਂ ਪੰਜਾਬ ਨੂੰ ਵਾਪਸੀ ਆ ਜਾਂਗੇ। ਇਹ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ, ਅਸੀਂ ਛੋਟੇ ਮੋਟਰਸਾਈਕਲਾਂ ਦੇ ਟੂਰ ਲਾਉਣਾ, ਇਹ ਨਾ ਬੁਲਟ ਨਹੀਂ ਚੱਕਣੇ ਹੈਗੇ, ਬਿਲਕੁਲ ਛੋਟੇ ਹੋਏ ਸਿਟੀ 100 100 ਪਾਵਰ ਦੇ ਜਿਹੜੇ ਕਾਲੀ ਨਹੀਂ।
ਹਾਂ ਬਿਲਕੁਲ ਬਿਲਕੁਲ, ਸਾਨੂੰ ਕੋਈ ਕਾਹਲੀ ਨਹੀਂ ਨਾ ਰਹੇਗੀ।
ਹਾਂ
ਜੇ 200 ਕਿਲੋਮੀਟਰ ਸਫ਼ਰ ਹੋ ਗਿਆ ਰੋਜ਼, 100 ਹੋ ਗਿਆ, ਬੜਾ ਵਾ।
ਬਿਲਕੁਲ।
ਤੇ ਇਹ ਕੁਝ ਪਹਾੜਾਂ ਦਾ ਝਾਕਾ ਵਾ ਬਈ ਬਾਹਰ ਦਾ। ਤੇ ਕੈਂਚੀ ਮੋੜ ਦੇਖੋ ਤੁਸੀਂ, ਮੋੜ ਕੈਂਚੀ, ਬਹੁਤ ਚੜ੍ਹਾਈ, ਸਿੱਧੀ ਚੜ੍ਹਾਈ ਹੈ ਇਸ ਰੋਡ ਦੀ badrinath ਦੀ। ਚਲੋ ਵੀ ਪਹੁੰਚ ਗਏ ਅਸੀਂ badrinath. ਤੇ ਆ ਸਾਡੇ ਮੁੰਡੇ, ਇਹ ਵੀ ਸਾਡੇ ਨਾਲ ਰਹੇ ਨੇ ਉਦੋਂ ਦੇ।
ਹੋਰ
ਤੇ ਕਿੱਦਾਂ ਦਾ ਰਿਹਾ ਸਫ਼ਰ ਤੁਹਾਡਾ?
ਵਧੀਆ, ਐਨ ਕਿਸਮਤ ਵਾਲੀ ਵਧੀਆ ਦਰਸ਼ਨ ਹੋਏ, 2 ਦਿਨ ਦਰਸ਼ਨ ਹੋਏ ਆਪਣੇ।
ਵਧੀਆ ਜੀ।
ਤੁਸੀਂ ਕਹਿ ਰਹੇ ਸੀ ਅਸੀਂ ਚੱਲ ਜਾਣਾ ਵਾ, ਪਰ ਤੁਹਾਡੇ ਕਰਮਾਂ 'ਚ badrinath ਦੇ ਵੀ ਦਰਸ਼ਨ ਤੇ ਮਾਨਾ ਵੀ ਦੇਖ ਕੇ ਜਾਣਾ ਸੀ।
ਆਹਾ, ਸਹੀ ਗੱਲ ਹੈ, ਸਾਡੇ ਤਾਂ ਕਰਮ ਬੜੇ ਵਧੀਆ ਨੇ।
ਹਾਂਜੀ।
ਹਾਂ ਚਲੋ, ਤੇ ਇਹ ਆ ਵੀ ਅੱਜ ਦੀ ਰਾਤ ਇਕੱਠੇ ਇੱਥੇ ਫੇਰ ਰੁਕਾਂਗੇ ਗੋਬਿੰਦ ਘਾਟ, ਤੇ ਕੱਲ ਇੱਥੋਂ ਚੱਲਾਂਗੇ ਰਿਸ਼ੀਕੇਸ਼ ਲਈ।
ਐਨੂੰ ਐਸ਼ ਕਰਨ ਡੇ ਆ, ਵਧੀਆ ਕਮਰੇ ਨੇ, ਸੋ ਰਹੇ ਆ, ਉੱਠ ਰਹੇ ਹੋਰ।
ਤੇ ਹਾਂ ਸਾਰਾ ਕੁਝ ਵਧੀਆ ਵਾ। ਤੇ ਪਹੁੰਚ ਗਏ badrinath ਸਾਹਮਣੇ, badrinath ਪਹੁੰਚ ਚੁੱਕੇ ਹਾਂ। ਤੇ ਉਸ ਪਾਸੇ ਮੰਦਿਰ ਆ ਅੱਗੇ, ਉਧਰ ਜਾ ਰਹੇ ਹੁਣ। ਤੇ ਗੱਡੀ ਤੋਂ ਉਤਰ ਗਏ ਅਸੀਂ। ਲਓ ਵੀ badrinath ਇਹ ਜਿਹੜਾ ਸਾਰੇ ਦਾ ਸਾਰਾ ਬਣ ਰਿਹਾ ਨਾ, ਇਹ ਪੂਰਾ ਸ਼ਾਪਿੰਗ ਮਾਲ ਆ। ਤੇ ਸ਼ਾਪਿੰਗ ਮਾਲ ਬਹੁਤ ਵੱਡਾ ਬਣੇਗਾ। ਵਿਚਕਾਰ ਦੇਖੋ ਕਿੰਨੀ ਖੁੱਲੀ ਜਗ੍ਹਾ ਵਾ। ਇਹ ਵੀ ਸਾਰਾ ਉੱਪਰੋਂ ਲੱਕੜ ਦਾ ਵਾ ਸਾਰਾ ਹੀ। ਇਹ ਸ਼ਾਪਿੰਗ ਮਾਲ ਬਣ ਰਹੇ ਆ। ਪਹੁੰਚ ਗਏ ਜੀ ਨੇੜੇ ਤੇੜੇ, ਤੇ ਤਕਰੀਬਨ 300 ਮੀਟਰ ਤੁਰ ਕੇ ਆਏ ਆ। ਇੱਧਰ ਦੇਖੋ ਸਬਜ਼ੀਆਂ, ਪਹਾੜੀ ਸਬਜ਼ੀਆਂ।
ਪਹਾੜੀ ਸਬਜ਼ੀਆਂ ਲੱਗੀਆਂ ਹੋਈਆਂ ਨੇ ਤੇ ਗੋਲ ਗੱਪੇ, ਪਕੌੜੇ, ਵੈਰੀ ਗੁੱਡ। ਆਹ ਚੀਜ਼ ਦਾ ਟਰਾਈ ਕਰਕੇ ਦੇਖਦੇ ਹਾਂ ਬਾਅਦ ਚ। ਤੇ ਇਹ ਆ ਗਿਆ ਜੀ badrinath ਅੱਗੇ, ਤੇ ਅੱਗੋਂ ਆ ਗਿਆ ਜੇਸੀਬੀ। ਜੇਸੀਬੀ ਤੋਂ ਬਾਅਦ ਦਿਖਾਉਣਾ ਹੁਣ ਮੈਂ ਤੁਹਾਨੂੰ। ਲਓ ਜੀ, ਪਹੁੰਚ ਗਏ ਜੀ ਟਿਕਾਣੇ ਤੇ ਦੇਖ ਲਓ ਸਾਹਮਣੇ, ਦਰਸ਼ਨ ਕਰੋ badrinath. ਤੇ ਇੱਥੋਂ ਹੁਣ ਐਂਟਰੀ ਜਿਹੜੀ ਆ ਦੂਸਰੇ ਪਾਸਿਓਂ ਦੀ ਐਂਟਰੀ ਆ ਉਧਰੋਂ ਦੀ। ਤੇ ਇਹ ਸਾਹਮਣੇ ਆ ਗਿਆ ਜੀ badrinath darshan. ਇਹ ਆ ਜੀ ਮੇਨ ਮੰਦਿਰ badrinath ਜੀ ਦਾ। ਦੂਰੋਂ ਵਿਊ ਬਹੁਤ ਸੋਹਣਾ ਆ ਰਿਹਾ ਏ। ਪਹੁੰਚਣ ਡਏ ਆ ਲਾਗੇ ਹੌਲੀ ਹੌਲੀ ਤੇ ਦੂਸਰੇ ਪਾਸੇ ਦੀ ਐਂਟਰੀ ਲਈ ਅਸੀਂ। ਸਾਡੇ ਨਾਲ ਗੁਰਦੁਆਰਾ ਗੋਬਿੰਦ ਘਾਟ ਤੋਂ ਸਟਾਫ ਨੇ, ਇਹ ਦੋਨੇ ਸਟਾਫ ਨੇ ਸਾਡੇ, ਤੇ ਇਹਨਾਂ ਕਰਕੇ ਸਾਨੂੰ ਐਂਟਰੀ ਇੱਧਰੋਂ ਦੀ ਮਿਲ ਗਈ ਆ। ਤੇ ਅਸੀਂ ਬਾਹਰੋਂ ਦਰਸ਼ਨ ਕਰਕੇ ਆਉਂਦੇ ਆ, ਅੰਦਰ ਵੀ ਦੇਖਦੇ ਹਾਂ ਜੇ ਜਾਇਆ ਗਿਆ ਤਾਂ, ਤੇ VIP entry ਜਿਹੜੀ ਆ ਸ਼ਾਇਦ ਮਿਲ ਜੇ। ਹੁਣ ਮੈਂ ਤੁਹਾਨੂੰ ਇਸ badrinath ਦਾ ਇਤਿਹਾਸ ਨਾਲੋਂ ਨਾਲ ਤੁਹਾਨੂੰ ਦੱਸਦਾ ਵਾਂ ਕਿ ਜਦੋਂ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਇਹਦਾ ਇਹ ਨਿਵਾਸ ਸਥਾਨ ਸੀਗਾ, ਇੱਥੇ ਰਹਿੰਦੇ ਹੁੰਦੇ ਸੀਗੇ ਉਹ। ਤੇ ਜਦੋਂ ਉਹ ਗਰਮ ਕੁੰਡ ਦੇ ਵਿੱਚ ਇਸ਼ਨਾਨ ਲਈ ਬਾਹਰ ਚੱਲੇ ਨੇ ਤਾਂ ਭਗਵਾਨ ਵਿਸ਼ਨੂੰ ਨੇ ਬੱਚੇ ਦਾ ਰੂਪ ਧਾਰ ਲਿਆ। ਤੇ ਬੱਚੇ ਦਾ ਰੂਪ ਧਾਰਨ ਤੋਂ ਬਾਅਦ ਉਹ ਰੋ ਰਿਹਾ ਸੀਗਾ ਛੋਟਾ ਬੱਚਾ। ਬਾਕੀ ਸਾਹਮਣੇ badrinath ਮੰਦਿਰ। ਜਦੋਂ ਛੋਟੇ ਬੱਚੇ ਦਾ ਰੂਪ ਧਾਰਨ ਕੀਤਾ ਤਾਂ ਰੋ ਰਿਹਾ ਸੀ ਤੇ ਮਾਤਾ ਪਾਰਵਤੀ ਜੀ ਨੇ ਸ਼ਿਵ ਭਗਵਾਨ ਨੂੰ ਕਿਹਾ ਕਿ ਇਹ ਬੱਚਾ ਰੋ ਰਿਹਾ ਏ ਤੇ ਭੁੱਖਾ ਹੋਏਗਾ। ਤੇ ਸ਼ਿਵ ਭਗਵਾਨ ਨੇ ਮੁਸਕਰਾ ਕੇ ਆਖਿਆ ਕਿ ਰਹਿਣ ਦਿਓ, ਅਸੀਂ ਇਸ਼ਨਾਨ ਲਈ ਚੱਲੇ ਹਾਂ ਤੇ ਚਲੋ, ਤੇ ਇਹ ਜੋ ਹੈਗਾ ਠੀਕ ਆ। ਤੇ ਚਲੋ ਮਾਤਾ ਪਾਰਵਤੀ ਜੀ ਦੀ ਮਮਤਾ ਜਾਗ ਗਈ ਤਾਂ ਮਾਤਾ ਪਾਰਵਤੀ ਨੇ ਉਹਨਾਂ ਨੂੰ ਚੁੱਕ ਕੇ ਤੇ ਇੱਥੇ ਅੰਦਰ ਲੈ ਗਏ ਉਹ। ਜਦੋਂ ਮਾਤਾ ਪਾਰਵਤੀ ਅੰਦਰ ਲੈ ਗਏ ਤਾਂ ਉਸ ਬੱਚੇ ਨੂੰ ਜਾ ਕੇ ਦੁੱਧ ਪਿਲਾਇਆ, ਯਾਨੀ ਕਿ ਵਿਸ਼ਨੂੰ ਭਗਵਾਨ ਸੀਗੇ, ਦੁੱਧ ਪਿਲਾਇਆ ਤੇ ਉਹ ਸੋ ਗਿਆ। ਤੇ ਮਾਤਾ ਪਾਰਵਤੀ ਵੀ ਇਸ਼ਨਾਨ ਲਈ ਆ ਗਏ। ਜਦੋਂ ਇਸ਼ਨਾਨ ਕਰਕੇ ਵਾਪਸ ਆਏ ਨੇ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ, ਤੇ ਉਹਨਾਂ ਦੇ ਆਉਣ ਤੇ ਅੰਦਰੋਂ ਜਿਹੜਾ ਸੀ ਉਹ ਦਰਵਾਜ਼ਾ ਬੰਦ ਸੀਗਾ। ਤੇ ਦਰਵਾਜ਼ਾ ਬੰਦ ਸੀ ਤੇ ਸ਼ਿਵ ਭਗਵਾਨ ਨੂੰ ਤਾਂ ਪਤਾ ਸੀਗਾ, ਤੇ ਉੱਥੋਂ ਫਿਰ ਉਹ ਦਰਵਾਜ਼ਾ ਨਹੀਂ ਖੋਲ੍ਹਿਆ। ਤਾਂ ਦਰਵਾਜ਼ਾ ਕਿਉਂ ਖੋਲ੍ਹਣਾ ਸੀ ਕਿ ਉਹ ਵਿਸ਼ਨੂੰ ਭਗਵਾਨ ਅੰਦਰ ਸੀਗੇ। ਉਹਨਾਂ ਨੇ ਇਹ ਹਥਿਆਉਣ ਵਾਸਤੇ ਇਸ ਸਥਾਨ ਨੂੰ ਤੇ ਉਹ ਲਿਆ ਤੇ ਸ਼ਿਵ ਭਗਵਾਨ ਫਿਰ ਇੱਥੋਂ ਕੇਦਾਰਨਾਥ ਜਿਹੜਾ ਉਹ ਚਲੇ ਗਏ ਸੀਗੇ। ਇਸ ਜਗ੍ਹਾ ਤੋਂ ਫਿਰ ਉਹ ਕੇਦਾਰਨਾਥ ਸ਼ਿਵ ਭਗਵਾਨ ਪਹੁੰਚੇ ਸੀਗੇ। ਇਹ ਆ ਜੀ ਉਹ badrinath ਮੰਦਿਰ ਤੇ ਇਹ ਛੋਟਾ ਜਿਹਾ ਇਤਿਹਾਸ ਦੱਸਿਆ ਤੁਹਾਨੂੰ ਮੈਂ। ਲਓ ਜੀ, ਉੱਪਰ ਪਹੁੰਚ ਗਏ ਆ ਤੇ ਇੱਕ ਵਾਰਤਾ, ਇੱਕ ਇਤਿਹਾਸ ਛੋਟਾ ਜਿਹਾ ਮੈਂ ਹੋਰ ਸੁਣਾਊਂਗਾ ਤੁਹਾਨੂੰ, ਤੇ ਪਹਿਲੇ ਤੁਸੀਂ ਦਰਸ਼ਨ ਕਰ ਲਓ। ਇਹ ਆ ਜੀ badrinath temple ਤੇ 12 ਵਜੇ ਮੰਦਿਰ ਬੰਦ ਹੋ ਜਾਏਗਾ। ਇਸ ਟਾਈਮ 11:30 ਵਜੇ ਦਾ ਟਾਈਮ ਹੋਇਆ। ਫਿਰ ਦੁਬਾਰਾ 3 ਵਜੇ ਕਪਾਟ ਖੁੱਲ੍ਹਦੇ ਆ। ਇਸ ਟਾਈਮ ਆਰਤੀ ਹੋ ਰਹੀ ਹੈ ਅੰਦਰ, ਇਸ ਕਰਕੇ ਘੰਟੀ ਵਜਾਈ ਜਾ ਰਹੀ ਹੈ। ਇਹ ਆ ਗਿਆ ਜੀ ਮੰਦਿਰ ਤੇ ਇਸ ਪਾਸੇ ਆ ਗਈ ਅਲਕਨੰਦਾ ਨਦੀ ਥੱਲੇ, ਤੇ ਇਹ ਆ ਗਿਆ ਗਰਮ ਕੁੰਡ। ਗਰਮ ਕੁੰਡ ਵੀ ਜਾ ਕੇ ਦੱਸਦੇ ਆ। ਤੇ ਇੱਕ ਛੋਟਾ ਜਿਹਾ ਇਤਿਹਾਸ ਤੁਹਾਨੂੰ ਫੇਰ ਦੱਸਦਾ ਮੈਂ। ਇਤਿਹਾਸ ਇਸ ਤਰ੍ਹਾਂ, ਜਦੋਂ ਵਿਸ਼ਨੂੰ ਭਗਵਾਨ ਨੇ ਇਸ ਜਗ੍ਹਾ ਨੂੰ ਹਥਿਆ ਲਿਆ ਤਾਂ ਇੱਥੇ ਰਹਿਣ ਲੱਗੇ, ਤਾਂ ਵਿਸ਼ਨੂੰ ਭਗਵਾਨ ਨੇ ਭਗਤੀ ਸ਼ੁਰੂ ਕੀਤੀ ਤੇ ਕਈ ਯੁੱਗ ਬੀਤ ਗਏ। ਤੇ ਉਸ ਤੋਂ ਬਾਅਦ ਮਾਤਾ ਲਕਸ਼ਮੀ ਨੇ ਫਿਰ ਵਿਸ਼ਨੂੰ ਭਗਵਾਨ ਦੇ ਉੱਪਰ ਜਿਹੜੀ ਆ ਬੇਰੀ ਦੇ ਰੂਪ ਦੇ ਵਿੱਚ ਛਾਂ ਕੀਤੀ ਤੇ ਬਹੁਤ ਚਿਰ ਬੀਤ ਗਿਆ। ਤੇ ਉਸ ਤੋਂ ਬਾਅਦ ਜਦੋਂ ਉਹ ਆਪਣੀ ਭਗਤੀ ਚੋਂ ਨਿਕਲੇ ਤਾਂ ਵਿਸ਼ਨੂੰ ਭਗਵਾਨ ਨੇ ਫਿਰ ਮਾਤਾ ਲਕਸ਼ਮੀ ਨੂੰ ਕਿਹਾ ਕਿ ਤੇਰਾ ਵੀ ਮੇਰੇ ਨਾਲ ਹੀ ਭਗਤੀ ਹੋਈ ਆ, ਤੇ ਜਿੰਨਾ ਜਿੰਨਾ ਚਿਰ ਇਹ ਯੁੱਗ ਦੇ ਵਿੱਚ ਜਦੋਂ ਤੱਕ ਇਸ ਜਗ੍ਹਾ ਦਾ ਨਾਮ ਰਹੇਗਾ ਤੇ ਇਸ ਜਗ੍ਹਾ ਦੇ ਨਾਲ ਮੇਰੇ ਨਾਮ ਦੇ ਨਾਲ ਤੇਰਾ ਨਾਮ ਵੀ ਜੋੜਿਆ ਜਾਏਗਾ ਤੇ ਤੇਰਾ ਨਾਮ ਲਿਆ ਜਾਏਗਾ। ਤੇ ਮਾਤਾ ਲਕਸ਼ਮੀ ਦੇ ਨਾਮ ਦੇ ਨਾਲ ਜੋੜਨ ਦੇ ਨਾਲ ਇਹਦਾ ਨਾਮ ਪਿਆ badrinath ਉਸ ਵੇਲੇ। ਤੇ ਇੱਥੇ badrinath ਦੀ ਅੰਦਰ ਮੂਰਤੀ ਆ, ਬਿਲਕੁਲ ਕਾਲੇ ਰੰਗ ਦੀ ਮੂਰਤੀ ਆ, ਉਹ ਬਦਰੀ ਵਿਸ਼ਾਲ ਕਹਿੰਦੇ ਉਹਨੂੰ। ਤੇ ਉਸ ਮੂਰਤੀ ਦੇ ਜਿਹੜੇ ਦਰਸ਼ਨ ਜਿਹੜੇ ਇੱਕ ਵਾਰ ਕੀਤੇ ਸੀ ਅਸੀਂ, ਤੇ ਅੱਜ ਇੱਥੇ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੋਇਆ ਵਾ। ਤੇ ਬਾਕੀ ਸਾਡੀਆਂ ਸੰਗਤਾਂ ਵੀ ਖੜੀਆਂ ਨੇ ਇੱਥੇ ਸਾਰੀਆਂ ਹੀ, ਤੇ ਦੇਖ ਰਹੇ ਆ, ਆਨੰਦ ਲੈ ਰਹੇ ਆ। ਤੇ ਇਸ ਪਾਸੇ ਆ ਨਦੀ ਜਿਹੜੀ ਅਲਕਨੰਦਾ। ਹੁਣ ਅਸੀਂ ਥੱਲੇ ਜਾ ਕੇ ਤੁਹਾਨੂੰ ਤੇ ਕੁੰਡ ਵੀ, ਗਰਮ ਕੁੰਡ ਵੀ ਦਿਖਾਉਂਦੇ ਆ, ਜਿੱਥੇ ਇਸ਼ਨਾਨ ਕਰਕੇ ਤੇ ਫਿਰ ਉੱਪਰ ਆਉਂਦੇ ਨੇ। ਤੇ ਇਹ ਉੱਪਰ ਕੁਛ ਪਹਾੜਾਂ ਦਾ ਜਿਹੜਾ ਨਜ਼ਾਰਾ ਵਾ ਇਸ ਪਾਸੇ, ਬਹੁਤ ਵਧੀਆ ਨਜ਼ਾਰਾ ਪਹਾੜਾਂ ਦਾ। ਚਾਰ ਚੁਫੇਰੇ ਲਾਈਨ ਜਿਹੜੀ ਆ ਬਹੁਤ ਲੰਬੀ ਲੱਗੀ ਹੋਈ ਹੈ ਇੱਥੇ। ਤੇ ਕਿਉਂ ਗਿੱਲ ਸਾਹਿਬ, ਵਧੀਆ ਰਿਹਾ ਇੱਥੇ ਆ ਕੇ, ਵਧੀਆ ਲੱਗਾ ਕਿ ਨਹੀਂ?
ਉਹ ਉੱਧਰ ਲੱਗਿਆ ਬਹੁਤ।
ਹਰ ਸਾਲ ਆਉਂਦੇ ਹੋ ਤੁਸੀਂ ਵੀ?
ਹਰ ਸਾਲ ਆਉਂਦੇ ਆ ਜੀ, ਅੰਦਰ ਦਰਸ਼ਨ ਹੁੰਦੇ ਨੇ।
ਤੇ ਆਪਾਂ ਸੋਨੂ ਨੂੰ ਪੁੱਛਦੇ ਆ। ਸੋਨੂ ਭਾਜੀ, ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਜੀ।
ਤੂੰ ਪਹਿਲੇ ਵੀ ਆਏ ਹੋ ਤੁਸੀਂ?
ਪਹਿਲਾਂ ਵੀ ਬਹੁਤ
ਇਹ ਤਾਂ ਰਹਿੰਦੀ ਇੱਥੇ।
ਪਹਿਲਾਂ ਵੀ ਆਏ ਹੋ। ਤੇ ਲਾਲੀ ਭਾਜੀ ਤੁਸੀਂ?
ਮੈਂ ਪਹਿਲੇ ਆ ਚੁੱਕਿਆ ਜੀ ਇੱਥੇ।
ਤੁਸੀਂ ਪਹਿਲੇ ਆ ਚੁੱਕੇ ਹੋ। ਤੇ ਮਾਨਾ ਗਏ ਪਹਿਲੇ?
ਹਾਂਜੀ।
ਲਾਲੀ ਭਾਜੀ ਮਾਨਾ ਨਹੀਂ ਗਏ, ਸੋਨੂ ਭਾਜੀ ਗਏ ਆ। ਤੇ ਆਪਾਂ ਇੱਧਰ ਆਪਣੇ ਮਨਪ੍ਰੀਤ ਨੂੰ ਵੀ ਪੁੱਛਦੇ ਆ। ਮਨਪ੍ਰੀਤ, ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ, ਫਸਟ ਟਾਈਮ ਆਏ ਅਸੀਂ ਇੱਥੇ।
ਪਹਿਲੀ ਵਾਰ ਆਏ ਹੋ ਨਾ?
ਹਾਂਜੀ।
ਤੇ ਤੁਸੀਂ ਦੂਜੀ ਵਾਰੀ ਆਏ ਹੋ ਤੇ ਮਨਪ੍ਰੀਤ ਪਹਿਲੀ ਵਾਰੀ ਆਈ ਆ, ਤੇ ਵਧੀਆ ਲੱਗਾ ਕਹਿੰਦੇ ਆ ਕੇ ਇੱਥੇ।
ਨਾ, ਮੈਂ ਦੂਈ ਵਾਰ ਆਇਆ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਬਾਕੀ ਇਹਨਾਂ ਨੂੰ ਹੁਣ ਗਰਮ ਕੁੰਡ ਤੇ ਵੀ ਤੁਹਾਨੂੰ
ਦਰਸ਼ਨ ਕਰਨੇ ਆ ਜੀ। ਹਾਂਜੀ ਹਾਂਜੀ।
ਚਲੋ ਠੀਕ ਆ ਜੀ। ਉੱਪਰੋਂ ਅਸੀਂ ਹੋ ਆਏ ਆ ਤੇ ਉੱਪਰੋਂ ਅੰਦਰ ਦਰਸ਼ਨ ਵਾਸਤੇ ਤੇ ਲਾਈਨ ਬਹੁਤ ਆ। ਇੱਧਰ ਤਪਤ ਕੁੰਡ ਨੂੰ ਰਸਤਾ ਜਾਂਦਾ ਵਾ। ਇਸ ਪਾਸੇ ਦੋ ਕੁੰਡ ਨੇ ਇੱਥੇ, ਤਪਤ ਕੁੰਡ ਤੇ ਨਰ ਕੁੰਡ। ਬਾਕੀ ਜ਼ਿਆਦਾ ਜਾਣਕਾਰੀ ਨਹੀਂ ਆ। ਇਹ ਉਹ ਕੁੰਡ ਨੇ ਜਿਹੜੇ ਗਰਮ ਕੁੰਡ ਨੇ, ਜਿੱਥੇ ਇਸ਼ਨਾਨ ਜਿਹੜਾ ਉਹ ਕਰਦੀਆਂ ਸੰਗਤਾਂ।
ਇਹ ਨੇ ਜੀ ਇਸ ਪਾਸੇ ਕੁੰਡ, ਤੇ ਇਹਨਾਂ ਕੁੰਡਾਂ ਦੇ ਵਿੱਚ ਇਸ਼ਨਾਨ ਵੀ ਜਿਹੜਾ ਉਹ ਸੰਗਤਾਂ ਕਰ ਰਹੀਆਂ ਨੇ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ। ਤੇ ਇਹ ਨੇ ਜੀ ਉਹ ਕੁੰਡ, ਇਸ ਪਾਸੇ ਦੇਖੋ ਡੁਬਕੀ ਲਗਾ ਰਹੀਆਂ ਨੇ ਸੰਗਤਾਂ। ਤੇ ਇਹ ਆ ਜੀ ਗਰਮ ਕੁੰਡ, ਇੱਕ ਇਹ ਕੁੰਡ ਆ ਤੇ ਇੱਕ ਅੱਗੇ ਕੁੰਡ ਵਾ ਹੋਰ। ਇਹ ਸੰਗਤਾਂ ਜਿਹੜੀਆਂ ਇੱਥੇ ਇਸ਼ਨਾਨ ਕਰ ਰਹੀਆਂ ਨੇ। ਤੇ ਇੱਕ ਕੁੰਡ ਜਿਹੜਾ ਵਾ ਔਰਤਾਂ ਵਾਸਤੇ ਇੱਧਰ ਆ ਕੁੰਡ, ਦੂਸਰਾ ਕੁੰਡ ਇੱਧਰ ਆ। ਇਹ ਆ ਜੀ ਇੱਧਰ ਵੀ ਕੁੰਡ ਹੈਗਾ ਵਾ, ਇਹ ਵੀ ਕੁੰਡ ਹੀ ਆ। ਤੇ ਇਹ ਜਿਹੜਾ ਮੇਰੇ ਨਾਲ ਵਾ ਕੁੰਡ, ਇਹ ਲੇਡੀਜ਼ ਵਾਸਤੇ ਕੁੰਡ ਬਣਿਆ। ਤੇ ਇਸ ਪਾਸੇ ਵੀ ਸੰਗਤਾਂ ਇਸ਼ਨਾਨ ਜਿਹੜੀਆਂ ਉਹ ਕਰਦੀਆਂ ਪਈਆਂ ਨੇ। ਇਹ ਆ ਜੀ ਦੂਸਰੇ ਪਾਸਿਓਂ ਦੀ ਰਸਤਾ ਇੱਧਰ ਜੁੜ ਜਾਂਦਾ ਵਾ। ਹੁਣ ਇੱਥੋਂ ਵਾਪਸੀ ਫੇਰ ਉਧਰ ਨੂੰ ਚੱਲਦੇ ਆ। ਇਹ ਆ ਗਿਆ ਜੀ ਦੂਸਰਾ ਕੁੰਡ, ਇਹ ਨਾਰਦ ਕੁੰਡ ਕਹਿੰਦੇ ਇਹਨੂੰ। ਇਹ ਬਾਹਰ ਹੀ ਆ, ਇਹ ਨਾਰਦ ਕੁੰਡ ਆ। ਤੇ ਇੱਧਰ ਆ ਗਿਆ ਜੀ ਇਸ ਪਾਸੇ ਨਾਰਦ ਸ਼ਿਲਾ, ਇਹ ਜਿੱਥੇ ਨਾਰਦ ਭਗਵਾਨ ਜਿਹੜੇ ਸੀਗੇ ਉਹਨਾਂ ਦੀ ਸ਼ਿਲਾ ਬਣੀ ਹੈ। ਤੇ ਹੁਣ ਇੱਥੋਂ ਵਾਪਸੀ ਚਾਲੇ ਮਾਰੀਏ ਤੇ ਨਿਕਲੀਏ। ਇਹ ਆ ਜੀ ਗਰਮ ਕੁੰਡ, ਮੈਂ ਥੋੜਾ ਲਾਗੋਂ ਦਿਖਾ ਦਿੰਦਾ, ਸੰਗਤਾਂ ਇਸ਼ਨਾਨ ਕਰਦੀਆਂ ਪਈਆਂ ਨੇ। ਤੇ ਇਹ ਆ ਜੀ ਕੁੰਡ, ਬਹੁਤ ਗਰਮ ਜਲ ਵਾ ਇਹਦੇ 'ਚ। ਤੇ ਹੁਣ ਅਸੀਂ ਬਾਹਰ ਨੂੰ ਨਿਕਲੀਏ। ਹੁਣ ਅਸੀਂ ਇੱਥੋਂ ਬਾਹਰ ਨਿਕਲ ਰਹੇ ਹਾਂ ਤੇ ਉਸ ਪੁਲ ਦੇ ਉੱਤੋਂ ਦੀ ਫੇਰ ਜਿੱਧਰੋਂ ਆਏ ਸੀ ਉੱਧਰ ਵਾਪਸ ਜਾਂਦੇ ਹਾਂ। ਇਹ ਸੀ ਜੀ ਗੋਬਿੰਦ ਘਾਟ ਤੋਂ badrinath ਤੱਕ ਦੀ ਯਾਤਰਾ।
ਯਾਤਰਾ।
ਤੇ ਇਹ ਜਿਹੜਾ badrinath ਮੰਦਿਰ ਆ, ਇਹ ਤਕਰੀਬਨ ਨਵੰਬਰ ਮਹੀਨੇ 25 ਦੇ ਨੇੜੇ ਤੇੜੇ ਉਦੋਂ ਇੱਥੇ ਕਪਾਟ ਬੰਦ ਹੁੰਦੇ ਨੇ ਤੇ ਖੁੱਲ੍ਹਦੇ ਜਿਹੜੇ ਆ ਉਹ ਅਪ੍ਰੈਲ ਮਹੀਨੇ ਆ।
ਹਾਂਜੀ, ਬੰਦ ਹੋ ਜਾਂਦੀ ਹੈ ਯਾਤਰਾ ਅਪ੍ਰੈਲ ਮਹੀਨੇ ਜੀ।
ਤੇ ਇਹ ਆ ਜੀ badrinath temple. ਅੱਜ ਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ, ਹਾਈਪ ਵੀ ਕਰਿਓ। ਚੱਲਦੇ ਹਾਂ ਜੀ ਹੁਣ ਇੱਥੋਂ ਅਗਲੀ ਡੈਸਟੀਨੇਸ਼ਨ ਤੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਮਾਨਾ ਪਿੰਡ, ਭਾਰਤ ਦਾ ਪਹਿਲਾ ਪਿੰਡ ਦਿਖਾਉਂਦੇ ਹਾਂ ਜਿਹੜਾ ਬਾਰਡਰ ਦੇ ਉੱਤੇ ਆ। ਧੰਨਵਾਦ, ਰੱਬ ਰਾਖਾ।